ਇਹ ਹੈਲਮਟ ਤੁਹਾਨੂੰ ਮਿਲ ਰਿਹਾ, ਠੀਕ ਹੈ, ਪੰਜਾਬ ਪੁਲਿਸ ਦੀ ਤਰਫ ਤੋਂ ਤੁਹਾਨੂੰ ਦਿੱਤਾ ਜਾ ਰਿਹਾ ਹੈ, ਠੀਕ ਹੈ। ਇਹਨੂੰ ਰੱਬ ਦੇ ਵਾਸਤੇ, ਇਹ ਤੁਹਾਡੀ ਸੇਫ ਉਹਦੇ ਲਈ ਹੈ, ਸੇਫਟੀ ਲਈ, ਠੀਕ ਹੈ ਨਾ? ਇਹ ਆਪ ਵੀ ਪਾਉਣਾ ਹੈ ਤੇ ਜਿਹੜਾ ਪਿੱਛੇ ਬੈਠੇ ਉਹਨੂੰ ਵੀ ਪਾਉਣਾ, ਠੀਕ ਹੈ? ਲਓ ਜੀ, ਲਓ ਜੀ।
ਹਾਂਜੀ, ਜੇਪੀ ਇੱਧਰ ਦੇਖੋ।
ਜੇ ਅੱਗੇ ਤੋਂ ਨਾ ਪਾਇਆ ਮਿਲੇ ਫਿਰ ਚਲਾਨ ਵੀ ਹੋਊਗਾ।
ਇੱਕ ਨੂੰ ਹੋਰ ਪਾ ਦਿਓ, ਪਿੱਛੇ ਖੜਾ ਮੁੰਡਾ। ਇੱਕ ਵਾਰ ਆ ਜੀ।
ਸਾਰੇ ਇੱਧਰ ਵੇਖੋ ਜੀ।
ਸਾਰੇ।
ਨਾ ਪਾਇਆ ਚਲਾਨ ਹੋਊਗਾ।
तो फिर क्या हो सकता है हेलमेट नहीं लगाते तो?
ਕੀਤਾ ਜਾ ਰਿਹਾ।
ਐਕਸੀਡੈਂਟ ਤੋਂ ਬਚਣਾ ਹੈ ਉਹਨਾਂ ਨਾਲ ਹਾਦਸਾ ਹੋ ਸਕਦਾ ਹੈ।
ਸਾਡਾ ਹੈਗਾ ਪੈਟਰੋਲ ਪੰਪ
ਜੇਪੀ ਲੋਕੀ ਸਿੰਗਲਾ ਜੀ, ਹੈਲਮਟ ਕਿੰਨਾ ਜ਼ਰੂਰੀ ਹੈ?
ਆ ਕਾਗਜ਼ ਤਾਰ ਦਿਓ ਅਗਲਾ।
ਹੈਲੋ।
ਇੱਕ ਮਿੰਟ ਵੀਰ ਜੀ, ਨਾਲ ਹੋ ਜਾਓ।
ਹੈਲਮਟ ਜਿਹੜਾ ਦੋ ਪਹੀਆ ਵਾਹਨ ਨੂੰ
ਕੀ ਨਾਂ ਤੁਹਾਡਾ ਜੀ? ਜਿਹੜਾ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ ਹੈਲਮਟ ਦਾ, ਕੀ ਕਹੋਗੇ ਜੀ?
ਕੀ ਇਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ?
ਲਾਓ ਜੀ, ਤੁਸੀਂ ਲਾਓ। ਕੱਲ ਨਹੀਂ ਬੜਾ ਮੁੰਡੇ ਲਗਾ ਕੇ ਨਹੀਂ ਚਲਾ ਰਹੇ ਥੇ, ਹੈਲਮਟ ਲੈ ਕੇ ਚਲਾਓਗੇ ਤਾਂ ਅੱਗੇ ਚਲਾਓਗੇ। ਕਿੰਨਾ ਜ਼ਰੂਰੀ ਹੈਲਮਟ ਲਗਾਉਣਾ? ਜ਼ਿੰਦਗੀ ਬਚ ਸਕਦੀ ਹੈ ਇਹਦੇ ਨਾਲ।
ਇਹ ਜਿਹੜਾ ਉਪਰਾਲਾ ਕੀਤਾ ਤੇ ਕਲੱਬ ਨੇ, ਕੀ ਕਹੋਗੇ ਵਿੱਚ ਤੇ ਜੀ?
ਲਾਓ, ਤੁਸੀਂ ਵੀ ਹੱਥ ਲਾਓ ਮਾੜਾ। ਜੀ, ਕੀ ਨਾਮ ਹੈ ਤੁਹਾਡਾ ਜੀ? ਅੱਜ ਜਿਹੜਾ ਚ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ ਹੈ ਹੈਲਮਟ ਦਾ, ਕੀ ਕਹੋਗੇ ਵਿਸ਼ੇ ਤੇ ਜੀ?
ਬਹੁਤ ਵਧੀਆ ਕੀਤਾ ਗਿਆ ਜੀ, ਬਹੁਤ ਵਧੀਆ ਲੱਗਿਆ। ਨਹੀਂ, ਹੈਲਮਟ ਲਾ ਕੇ ਰੱਖਣਾ ਜਦੋਂ ਗੱਡੀ ਚਲਾਉਣੀ ਹੈ।
ਲਾਓ ਲਾਓ, ਹੱਥ ਲਾਓ, ਹੱਥ ਲਾਓ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ? ਜਿਸ ਤਰ੍ਹਾਂ ਅੱਜ ਕਲੱਬ ਵੱਲੋਂ ਜਿਹੜਾ ਉਪਰਾਲਾ ਕੀਤਾ ਹੈ ਅਬਲਾ ਹੈਲਮਟ ਵਾਲਾ, ਕੀ ਕਹੋਗੇ ਵਿਸ਼ੇ ਤੇ ਜੀ?
ਸਮਾਣਾ ਦੇ ਸਹਿਯੋਗ ਦੇ
ਜੀ ਰੋਕੀ, ਜਿਹੜਾ ਕਾਰਜਕ੍ਰਮ ਕੀਤਾ ਹੈਲਮਟ ਵਾਲਾ, ਕੀ ਕਹੋਗੇ ਵਿਸ਼ੇ ਤੇ ਜੀ?
ਇਸ ਦੇ ਵਿੱਚ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਲਾਇਨ ਗੋਲਡ ਵੱਲੋਂ ਇਹ ਕੈਂਪ ਲਗਾਇਆ ਗਿਆ, ਦੋ ਪਹੀਆ ਵਾਹਨਾਂ ਨੂੰ ਹੈਲਮਟ ਵਾਸਤੇ ਮੋਟੀਵੇਟ ਕਰਨ ਵਾਸਤੇ, ਜਿੱਥੇ ਪਰਿਵਹਨ ਦਾ ਰੂਲ ਐਂਡ ਰੈਗੂਲੇਸ਼ਨ ਚੱਲ ਸਕੇ ਔਰ ਉੱਥੇ ਲੋਕਾਂ ਦੀ ਜਾਨ ਵੀ ਬਚ ਸਕੇ। ਇਹ ਮੋਟੀਵੇਸ਼ਨ ਕੈਂਪ ਹੈ, ਜਿਸ ਨਾਲ ਲੋਕਾਂ ਨੂੰ ਇਹ ਕਾਰਜ ਕੀਤਾ ਗਿਆ ਵੀ ਦੋ ਪਹੀਆ ਵਾਹਨ ਚਲਾਉਂਦੇ ਹੋਏ ਹੈਲਮਟ ਦੀ ਵਰਤੋਂ ਜ਼ਰੂਰ ਕਰਨ।
ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਹਮੇਸ਼ਾ ਵੀ ਦੋ ਪਹੀਆ ਵਾਹਨ ਜਦੋਂ ਸੱਟ ਵੱਜਦੀ ਹੈ ਸਿਰ ਦੇ ਉੱਪਰ, ਜ਼ਿਆਦਾਤਰ ਜਾਨ ਚਲੀ ਜਾਂਦੀ, ਕੀ ਕਹੋਗੇ ਵਿਸ਼ੇ ਤੇ ਜੀ?
ਦੋ ਪਹੀਆ ਵਾਹਨ ਦੇ ਵਿੱਚ ਸਿਰ ਦੀ ਸੇਫਟੀ ਘੱਟ ਹੁੰਦੀ ਹੈ। ਜਿਸ ਟਾਈਮ ਵੀ ਕੋਈ ਐਕਸੀਡੈਂਟ ਹੁੰਦਾ ਹੈ ਤਾਂ ਦੋ ਪਹੀਆ ਵਾਹਨ ਦੇ ਜੋ ਵਿਅਕਤੀ ਚਲਾ ਰਿਹਾ ਹੁੰਦਾ ਹੈ, ਉਸਦੇ ਸਿਰ ਤੇ ਜ਼ਿਆਦਾ ਸੱਟ ਲੱਗਦੀ ਹੈ, ਜਿਸ ਨਾਲ ਜਾਨ ਜਾਣ ਦਾ ਜ਼ਿਆਦਾ ਜੋਖਮ ਵੱਧ ਜਾਂਦਾ ਹੈ। ਹੋਰ ਸੱਟਾਂ ਤਾਂ ਹਲੇ ਘੱਟ ਜੋਖਮ ਹੁੰਦਾ ਹੈ, ਪਰ ਦੋ ਪਹੀਆ ਵਾਹਨ ਨੂੰ ਬਚਾਉਣ ਵਾਸਤੇ ਹੈਲਮਟ ਬਹੁਤ ਜ਼ਰੂਰੀ ਹੈ।
DGP Punjab ਵੱਲੋਂ, ਪੰਜਾਬ ਪੁਲਿਸ ਵੱਲੋਂ ਰਾਸ਼ਟਰੀ ਸੜਕ ਸੁਰੱਖਿਆ ਮਾਹ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ, 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਮਨਾਇਆ ਜਾਂਦਾ ਹੈ। ਇਹ ਇਸ ਜਿਹੜੇ ਮਾਹ 'ਚ ਅਸੀਂ ਰਿਫਲੈਕਟਰ ਕੈਂਪ ਲਗਾਉਂਦੇ ਹਾਂ, ਹੈਲਮਟ ਵੰਡਦੇ ਹਾਂ। ਅਸੀਂ ਇਸ ਵਾਰ ਹੈਲਮਟ ਦੇ ਵੰਡਣ ਦੇ ਨਾਲ ਨਾਲ ਜਿਹੜਾ ਸੋਚਿਆ ਕਿ ਹੈਲਮਟ ਬੈਂਕ ਬਣਾਉਣ ਜਾ ਰਹੇ ਹਾਂ। ਅਸੀਂ ਸਮਾਣਾ 'ਚ ਅਸੀਂ ਹਰ ਪੈਟਰੋਲ ਪੰਪ ਤੇ ਹੈਲਮਟ ਬੈਂਕ ਬਣਾਉਣ ਜਾ ਰਹੇ ਹਾਂ। ਉੱਥੇ ਅਸੀਂ ਹੈਲਮਟ ਰੱਖੇ ਜਾਣਗੇ ਸਾਡੇ ਲਾਇਨਸ ਕਲੱਬ ਸਮਾਣਾ ਗੋਲਡ ਵੱਲੋਂ। ਜੇ ਕਿਸੇ ਨੂੰ ਵੀ ਜ਼ਰੂਰਤ ਹੋਏਗੀ, ਜਿਹੜਾ ਜ਼ਰੂਰਤਮੰਦ ਹੋਏਗਾ, ਮੰਨ ਲਓ ਪਟਿਆਲੇ ਜਾਣਾ ਤਾਂ ਪਟਿਆਲਾ ਰੋਡ ਦੇ ਪੰਪ ਤੇ ਉਹਨੂੰ ਹੈਲਮਟ ਮਿਲਣਗੇ, ਭਵਾਨੀਗੜ੍ਹ ਜਾਣਾ ਤਾਂ ਭਵਾਨੀਗੜ੍ਹ ਰੋਡ ਤੇ ਜਿਹੜਾ ਵੀ ਪਹਿਲਾ ਪੰਪ ਹੈ ਉਸ ਤੇ ਉਹਨੂੰ ਹੈਲਮਟ ਮਿਲਣਗੇ, ਚੀਕਾ ਜਾਣਾ ਤਾਂ ਚੀਕਾ ਰੋਡ ਤੇ ਜਿਹੜਾ ਵੀ ਪੰਪ ਹੈ ਉਹਦੇ ਹੈਲਮਟ ਮਿਲੂਗਾ ਉਹਨੂੰ ਮੁਫਤ 'ਚ। ਪਰ ਉਹ ਸਿਰਫ ਉਹਦਾ ਯੂਜ਼ ਕਰਨ ਲਈ ਹੈ। ਮੰਨ ਲਓ ਉਹ ਚੀਕਾ ਜਾ ਰਿਹਾ ਤਾਂ ਜਾਂਦੇ ਹੋਏ ਹੈਲਮਟ ਲੈ ਜਾਏਗਾ, ਆਉਂਦੇ ਹੋਏ ਆਪਣੀ ਪੰਪ ਤੇ ਰੱਖਿਆ ਜਾਏਗਾ। ਇਸ ਤਰ੍ਹਾਂ ਦਾ ਅਸੀਂ ਇੱਕ ਕਲੱਬ ਵੱਲੋਂ ਉਪਰਾਲਾ ਕਰ ਰਹੇ ਹਾਂ।
ਜੇਪੀ, ਜਿਸ ਤਰ੍ਹਾਂ ਅਕਸਰ ਦੇਖਿਆ ਜਾਂਦਾ ਹੈ, ਜਦੋਂ ਸੜਕ ਹਾਦਸਾ ਹੁੰਦਾ ਹੈ, ਸਿਰ 'ਚ ਸੱਟ ਲੱਗਦੀ ਹੈ, ਹਮੇਸ਼ਾ ਜਾਨ ਚਲੀ ਜਾਂਦੀ ਹੈ। ਤੁਸੀਂ ਸਾਡੇ ਚੈਨਲ ਰਾਹੀਂ ਜਿਹੜੇ ਸਕੂਟਰ ਦੋ ਪਹੀਆ ਵਾਹਨ ਚਲਾਉਂਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਦੇਖੋ, ਉਹਨਾਂ ਨੂੰ ਸੁਨੇਹਾ ਦੇਣ ਦੀ ਲੋੜ ਨਹੀਂ, ਹਰ ਬੰਦੇ ਨੂੰ ਪਤਾ ਕਿ ਹੈਲਮਟ ਉਹਦੀ ਆਪਣੀ ਸੇਫਟੀ ਲਈ ਹੈ। ਪਰ ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿ ਉਹ ਥੋੜ੍ਹਾ ਜਿਹਾ ਸਖਤੀ ਕਰਨ, ਕਿਉਂਕਿ ਜਦੋਂ ਸਾਡੇ ਲੋਕ ਸਖਤੀ ਦੇ ਅੱਗੇ ਹੀ ਮੰਨਦੇ ਨੇ, ਜਦੋਂ ਪ੍ਰਸ਼ਾਸਨ ਸਖਤੀ ਕਰਦਾ ਹੈ ਤਾਂ ਲੋਕ ਆਪਣੇ ਆਪ ਹੈਲਮਟ ਲਾਉਣਾ ਸ਼ੁਰੂ ਕਰਨਗੇ। ਬਾਕੀ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਹੈਲਮਟ ਜ਼ਰੂਰ ਲਗਾਉਣ।